ਸਾਰੀ ਸਮੱਸਿਆ ਜੀ, ਬਾਰਦਾਨਾ ਦਾ ਲਿਫਟਿੰਗ ਨਹੀਂ ਹੋ ਰਹੀ ਹੈਗੀ, ਨਾ ਕੋਈ ਗੱਡੀ ਆ ਰਹੀ ਹੈ ਉਰੇ। ਜੇ ਗੱਡੀ ਆਉਂਦੀ ਵੀ ਹੈ ਤਾਂ ਡਰਾਈਵਰ ਲੇਬਰ ਨੂੰ ਕਹਿੰਦਾ ਦੋ ਹਜ਼ਾਰ ਰੁਪਇਆ ਦਿਓ ਤਾਂ ਗੱਡੀ ਲੋਡ ਕਰਾਊਂਗਾ। ਲੇਬਰ ਵਾਲੇ ਕਿੱਥੋਂ ਦੇਣਗੇ ਦੋ ਹਜ਼ਾਰ ਰੁਪਇਆ ਉਹਨਾਂ ਨੂੰ?
ਨਹੀਂ, ਉਹਦਾ ਕਾਰਨ ਕੀ ਹੈ? ਉਹ ਕਿਉਂ ਮੰਗਦੇ ਆ?
ਕਾਰਨ ਉਹ ਕਹਿੰਦੇ ਨੇ ਸੀਲੋ 'ਚ ਜਾਂਦਾ ਮਾਲ ਵੀ, ਉੱਥੇ ਤਿੰਨ ਤਿੰਨ ਚਾਰ ਚਾਰ ਦਿਨ ਗੱਡੀ ਨਹੀਂ ਵਿਹਲੀ ਹੁੰਦੀ। ਸਾਨੂੰ ਕੀ ਪੰਜਾਬ ਸਰਕਾਰ ਸੀਲੋ 'ਚ ਭੇਜੇ, ਪੰਜਾਬ ਸਰਕਾਰ ਗਡਾਊਨਾਂ 'ਚ ਰਹਾਏ, ਸਾਨੂੰ ਲੇਬਰ ਨੂੰ ਤਾਂ ਇਸ ਗੱਲ ਦੀ ਕੋਈ ਦਿੱਕਤ ਨਹੀਂ ਹੈਗੀ ਜੀ। ਅਸੀਂ ਤਾਂ ਮਾਲ ਲੋਡ ਕਰਨਾ ਹੈ, ਅੱਗੇ ਜਿੱਥੇ ਮਰਜ਼ੀ ਉਤਰੇ, ਜਿੱਥੇ ਮਰਜ਼ੀ ਨਾ ਉਤਰੇ।
बाबूजी के हम लोग को यहाँ बीस से पच्चीस रोज़ का मंडी होता है। यहाँ जो हम लोग कमाए हैं दो तीन महीने से सब बैठ के खा गए हैं और बोरी चकी नहीं जा रहा। सरकार से निवेदन है कि कृपया बोरी चके और हम लोग को यहाँ से हिसाब करके भेजाए। बाबू लोग बोलता है जब तक बोरी नहीं चका जाएगा हिसाब बोरी का नहीं होगा। अगला हम लोग गरीब बंदा है, सब यही खा जाएंगे बाबू जी, फिर बिहार क्या लेके जाएंगे। और आगे हम लोग को जीरी का लगाने का सीजन आ रहा है, वहाँ जाएंगे दो रुपया कमाएंगे, वो भी नहीं कमा पाते, यहाँ बैठ के खाते जा रहे हैं।
नहीं, फिर आपका ट्रेन का खर्चा भी कैसे निकलेगा?
ट्रेन का वो भी मुश्किल है बाबूजी, घर पे ना एक दो मंगाना पड़े पैसा, यहाँ कुछ नहीं बनने वाला है।
क्योंकि हम लोग यहाँ मंडी में आए थे जी, और मंडी में आके बैठे हुए डेढ़ महीना से हम लोग यहाँ फंसे हुए हैं। बहुत परेशानी का सामना कर रहे हैं हम लोग, क्योंकि बीस बाईस तारीख को मंडी का काम हम लोग को ख़त्म हो गया है। बाईस तारीख से हम लोग आज करीब बीस पच्चीस दिन से बैठे हुए हैं।
अब परेशानी क्या है? माल नहीं उठा?
परेशानी है कि अपना खुद का खा रहा हूँ, माल नहीं उठ रहा है, बाबू हिसाब नहीं दे रहा है। बाबू का कहना है माल उठेगा फिर हिसाब देंगे। बीच में हम लोग गरीब बंदे मर रहे हैं।
कितना माल पड़ा है यहाँ?
माल लमसम पूरे मंडी में चालीस से पैंतालीस हजार बोरिया।
आ, गाड़ी नहीं आ रही आपके?
गाड़ी एक भी नहीं आ रही मेरे पास।
कितना टाइम हो गया?
पंद्रह बीस रोज से गाड़ी नहीं आ रहा, बस कोई कभी कभी एक गाड़ी आ जाता है।
ਸਮੱਸਿਆ ਜੈਨ ਸਾਹਿਬ, ਉਰੇ ਸਤਾਰਾਂ ਚਾਰ ਦੋ ਹਜ਼ਾਰ ਤੇਈ ਨੂੰ ਪਹਿਲੀ ਬੋਲੀ ਲੱਗੀ ਸੀ, ਅੱਜ ਸਤਾਰਾਂ ਤਰੀਕ ਪੰਜਵੇਂ ਮਹੀਨੇ ਦੀ ਹੋ ਗਈ। ਉਰੇ ਮੈਨੂੰ ਐਂ ਲੱਗਦਾ ਵੀਹ ਵੀਹ ਤੋਂ ਲੈ ਕੇ ਤੀਹ ਪਰਸੈਂਟ ਤੱਕ ਸਿਰਫ ਮਾਲ ਦੀ ਲਿਫਟਿੰਗ ਹੋਈ ਹੈ। ਮਾਲ ਦੀ ਲਿਫਟਿੰਗ ਨਾ ਹੋਣ ਕਰਕੇ ਸਾਰਾ ਮਾਲ ਨੀਚੋਂ ਖਰਾਬ ਹੋ ਰਿਹਾ, ਸਿਉਂਖ ਲੱਗੀ ਪਈ ਹੈ ਜੀ, ਬ- ਬਾਰਦਾਨਾ ਖਰ ਖਤਮ ਹੋਇਆ ਪਿਆ ਜੀ। ਇਹ ਜਿਹੜੀ ਲੇਬਰ ਹੈ, ਸਾਡੇ ਨਾਲ ਸੰਬੰਧਿਤ ਲੇਬਰ ਹੈ ਜੀ, ਇਹ ਲੇਬਰ ਕੋਈ ਬਿਹਾਰ ਯੂਪੀ ਦੀ ਲੇਬਰ ਹੈ। ਗਰੀਬ ਬੰਦੇ ਨੇ, ਇਹ ਆਪਣੇ ਪਿੰਡ ਜਾਣ ਤੋਂ ਬੈਠੇ ਨੇ, ਕਿਉਂਕਿ ਦੇਖੋ ਮਾਲ ਤਾਂ ਲੇਬਰ ਨੇ ਚੱਕਣਾ ਜੀ, ਉਨੀ ਦੇਰ ਤੱਕ ਘਰੇ ਜਾ ਨਹੀਂ ਸਕਦੇ ਜਿੰਨੇ ਤੱਕ ਮਾਲ ਨਹੀਂ ਲਿਫਟ ਹੋ ਰਿਹਾ। ਇਹ ਸਮੱਸਿਆ ਜੀ ਸਾਡੀ।
ਲਹਿਰੇ ਦੇ ਵਿੱਚ ਜੀ ਜਿਹੜੀਆਂ ਮੰਡੀਆਂ ਸਾਈਲੋ ਨਾਲ ਲਿੰਕ ਕੀਤੀਆਂ ਗਈਆਂ ਸੀ, ਉਹਨਾਂ ਦੇ ਵਿੱਚ ਲਿਫਟਿੰਗ ਪੈਂਡਿੰਗ ਆ। ਉਹਨਾਂ ਦੀ ਤਕਰੀਬਨ ਸਵਾ ਕੁ ਤਿੰਨ ਲੱਖ ਬੋਰੀ ਦੀ ਪਰਚੇਜ਼ ਸੀ, ਉਹਦੇ ਵਿੱਚੋਂ ਲਗਭਗ ਡੇਢ ਕੁ ਲੱਖ ਬੋਰੀ ਦੀ ਲਿਫਟਿੰਗ ਪੈਂਡਿੰਗ ਆ, ਕਿਉਂਕਿ ਉੱਥੇ ਬਹੁਤ ਜ਼ਿਆਦਾ ਮੰਡੀਆਂ ਲਿੰਕ ਕੀਤੀਆਂ ਹੋਈਆਂ ਨੇ ਵੱਖ-ਵੱਖ ਸੈਂਟਰਾਂ ਦੀਆਂ, ਤੇ ਉੱਥੇ ਤਕਰੀਬਨ ਪਚਵੰਜਾ ਸੱਠ ਹਜ਼ਾਰ ਬੋਰੀ ਰੋਜ਼ ਅਨਲੋਡ ਹੁੰਦੀ ਆ। ਉਹਦੇ ਕਰਕੇ ਟਰੱਕਾਂ ਦੀ ਲਾਈਨ ਲੱਗੀ ਆ। ਅਨਲੋਡਿੰਗ ਘੱਟ ਹੋਣ ਕਰਕੇ ਇਹ ਮੰਡੀਆਂ ਦੀ ਲਿਫਟਿੰਗ ਘੱਟ ਹੋ ਰਹੀ ਹੈ।
ਸਰ, ਘੋੜੇ ਨਾਪ ਦੀ ਜਿਹੜੀ ਸਮੱਸਿਆ ਵੱਡੀ ਆਈ ਆ, ਉਹਦੇ ਵਿੱਚ ਕਾਫੀ ਗੱਟਾ ਤੁਹਾਡਾ ਪੈਂਡਿੰਗ ਪਿਆ ਤੇ ਲੋਕਾਂ ਨੇ ਅੱਜ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ। ਸਮੱਸਿਆ ਜਿਹੜੀ ਹੈਗੀ ਆ ਮਜ਼ਦੂਰਾਂ ਨੂੰ ਆ ਰਹੀ ਹੈਗੀ ਆ, ਉਹ ਕਦੋਂ ਤੱਕ ਹੱਲ?
ਦੇਖੋ, ਘੋੜੇ ਨਾਮ ਮੰਡੀ ਦੇ ਵਿੱਚ ਇਹ ਆ ਵੀ ਅਸੀਂ ਤਾਂ ਟਰੱਕ ਯੂਨੀਅਨ ਤੋਂ ਰੋਜ਼ ਹੀ ਟਰੱਕ ਮੰਗਦੇ ਆ, ਪਰ ਉੱਥੇ ਸਾਈਲੋ ਦੇ ਵਿੱਚ ਜਿਹੜੀ ਅਨਲੋਡਿੰਗ ਲਿਮਟਿਡ ਹੋਣ ਕਰਕੇ ਮਤਲਬ ਅਵੇਲੇਬਿਲਟੀ ਆਫ ਟਰੱਕਸ ਘੱਟ ਆ। ਜਦੋਂ ਵੀ ਟਰੱਕ ਅਵੇਲੇਬਲ ਹੋਵੇ, ਜਲਦੀ ਤੋਂ ਜਲਦੀ ਇਹ ਚੱਕੀ ਜਾਊਗੀ। ਤੇ ਮੋਰ ਓਵਰ ਇਹ ਆ ਵੀ ਜਦੋਂ ਸਾਈਲੋ ਦੀ ਕੰਪਲੀਟ ਹੋਊਗੀ ਲਿਫਟਿੰਗ, ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਆਪਦੇ ਗੋਦਾਮਾਂ ਦੇ ਵਿੱਚ ਲੈ ਲਾਂਗੇ।
ਸਰ, ਇੱਕ ਸਮੱਸਿਆ ਜਿਹੜੀ ਹੈਗੀ ਹੈ ਆੜ੍ਹਤੀਆਂ ਦੀ ਹੈ ਵੀ ਸ਼ੋਰਟੇਜ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਸਮੱਸਿਆ ਵੀ ਸਾਡੇ ਤੇ ਪਾਈ ਜਾਂਦੀ ਹੈ, ਜਦ ਕਿ ਜਿਹੜਾ ਅ, ਸਮੱਸਿਆ ਤਾਂ ਹੈਗੀ ਹੈ ਸੈਲੋ ਦੀ, ਮਾਲ ਨਹੀਂ ਚੱਕਿਆ ਜਾ ਰਿਹਾ, ਪਰ ਉਹ ਆੜ੍ਹਤੀਏ ਕਹਿੰਦੇ ਵੀ ਸਾਡੇ ਤੇ ਪਾਈ, ਉਹ 'ਤੇ ਕੀ ਕਰ?
ਜੀ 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 ਦੇਖੋ, ਇਹ ਜਿਹੜੀ ਸ਼ਾਰਟੇਜ ਦੀ ਸਮੱਸਿਆ, ਇਸ ਸੰਬੰਧੀ ਮੰਨ ਲਓ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੋਇਆ ਜੀ। ਇਹਦਾ ਫਿਰ ਜੋ ਵੀ ਮਤਲਬ ਸਟੇਟ ਲੈਵਲ ਤੇ ਹੱਲ ਹੋਊਗਾ ਸ਼ਾਰਟੇਜ ਦਾ, ਉਹਨਾਂ ਨੇ ਐਫ ਸੀ ਏ ਨਾਲ ਵੀ ਕਨਵੇ ਕੀਤਾ ਹੋਇਆ ਜੀ, ਉਹਨਾਂ ਨਾਲ ਵੀ ਮੈਟਰ ਡਿਸਕਸ ਹੋ ਰਿਹਾ ਤੇ ਬਾਕੀ ਸਟੇਟ ਲੈਵਲ ਤੇ ਵੀ ਜਿਹੜਾ ਵੀ ਸੂਟੇਬਲ ਹੱਲ ਹੋਊਗਾ ਇਹਨਾਂ ਦਾ ਕੀਤਾ ਜਾਊਗਾ ਜੀ।